Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ AIIMS ਹਸਪਤਾਲ Bathinda ਵਿਖੇ ਨਿਕਲੀ ਹੋਈ ਭਰਤੀ ਦੀ ਸਾਰੀ ਜਾਣਕਾਰੀ। ਦੋਸਤੋ, ਮੈਂ ਪਹਿਲਾਂ ਦੱਸ ਦਿੰਦਾ ਹਾਂ ਵੀ ਇਹ ਵੀਡੀਓ ਥੋੜੀ ਜਿਹੀ ਲੰਬੀ ਹੋਣ ਵਾਲੀ ਆ, ਕਿਉਂਕਿ ਇਸ ਦੇ ਵਿੱਚ ਆਪਾਂ ਫਾਰਮ ਅਪਲਾਈ ਕਰਨ ਬਾਰੇ ਸਾਰੀ ਜਾਣਕਾਰੀ ਦੱਸਾਂਗੇ ਅਤੇ ਜੋ ਫੀਸ ਭਰਨੀ ਹੈ, ਫੀਸ ਭਰਨ ਬਾਰੇ ਵੀ ਸਾਰੀ ਜਾਣਕਾਰੀ ਦੱਸਾਂਗੇ, ਤੇ ਇਸ ਕਰਕੇ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਵੇਖਿਓ, ਵੀਡੀਓ ਨੂੰ ਪੂਰਾ ਵੇਖ ਲਿਓ ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। AIIMS ਹਸਪਤਾਲ Bathinda ਵਿਖੇ ਕਿਹੜੀ-ਕਿਹੜੀ ਪੋਸਟਾਂ ਦੀ ਵੈਕੈਂਸੀਆਂ ਨੇ, ਕਿੰਨੀ ਇਸ ਦੇ ਵਿੱਚ ਸੈਲਰੀ ਹੋਏਗੀ, ਕਿੰਨੀ ਇਹਦੀ ਲਾਸਟ ਡੇਟ ਹੈ, ਇਹ ਸਾਰੀ ਜ਼ਰੂਰੀ ਜਾਣਕਾਰੀਆਂ ਆਪਾਂ ਤੁਹਾਨੂੰ ਅੱਜ ਦੀ ਅਪਡੇਟ ਦੇ ਵਿੱਚ ਦੱਸਾਂਗੇ। ਜਿਹੜੇ ਸਰੋਤਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ notification ਔਨ ਕਰ ਲੈਣ, ਤਾਂ ਕਿ punjab ਜਾਂ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਆਉਂਦੀ ਹੈ ਤਾਂ ਉਸ ਦੀ ਜਾਣਕਾਰੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ ਜੀ, ਆਪਾਂ ਚੱਲਦੇ ਹਾਂ notification ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, notification ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ notification All India Institute of Medical Science Bathinda, ਯਾਨੀ ਕਿ AIIMS Bathinda ਵੱਲੋਂ ਜਾਰੀ ਕੀਤਾ ਗਿਆ ਸੀ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਇਸ ਭਰਤੀ ਦੇ ਵਿੱਚ AIIMS ਵੱਲੋਂ ਐਸ ਆਰ ਅਤੇ ਐਨ ਐਮ, ਯਾਨੀ ਕਿ ਸੀਨੀਅਰ ਰੈਜ਼ੀਡੈਂਟ ਅਤੇ ਐਨ ਐਮ ਯਾਨੀ ਕਿ ਨਾਨ ਮੈਡੀਕਲ ਡਾਕਟਰਸ ਦੀ ਡਿਮਾਂਡ ਕੀਤੀ ਗਈ ਹੈ। ਗੱਲ ਕਰ ਲੈਂਦੇ ਹਾਂ ਆਪਾਂ ਐਸ ਆਰ ਯਾਨੀ ਕਿ ਸੀਨੀਅਰ ਰੈਜ਼ੀਡੈਂਟ ਡਾਕਟਰਾਂ ਦੀ ਪੋਸਟਾਂ ਦੀ, ਤਾਂ ਉਸ ਦੇ ਵਿੱਚ ਐਨਸਥੀਸੀਓਲੋਜੀ ਦੇ ਡਿਪਾਰਟਮੈਂਟ ਦੇ ਵਿੱਚ ਟੋਟਲ ਛੱਬੀ ਪੋਸਟਾਂ ਨੇ, ਜਿਸ ਦੀ ਵੰਡ ਅਨਰਿਜ਼ਰਵਡ ਦੀ ਅੱਠ, O B C ਨੌਂ, ਐਸ ਸੀ ਪੰਜ, ਐਸ ਟੀ ਦੋ, E W S ਦੋ। ਐਨਾਟੋਮੀ ਡਿਪਾਰਟਮੈਂਟ ਦੇ ਵਿੱਚ ਇੱਕ ਪੋਸਟ ਹੀ ਹੈ। ਕਾਰਡੀਓਲੋਜੀ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ ਲਈ, ਇੱਕ O B C ਲਈ ਅਤੇ ਇੱਕ S C ਲਈ। ਕਾਰਡੀਓਥੋਰੈਸਿਕ ਐਂਡ ਵਸਕੂਲਰ ਸਰਜਰੀ ਲਈ ਛੇ ਵੈਕੈਂਸੀਆਂ ਨੇ, ਅਨਰਿਜ਼ਰਵਡ ਲਈ ਚਾਰ, O B C ਲਈ ਇੱਕ, S C ਲਈ ਇੱਕ। C F M department ਦੇ ਵਿੱਚ ਟੋਟਲ ਤਿੰਨ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਇੱਕ O B C ਅਤੇ ਇੱਕ E W S। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਡੈਂਟਿਸਟਰੀ ਡਿਪਾਰਟਮੈਂਟ ਦੀ, ਤਾਂ ਇਸ ਦੇ ਵਿੱਚ ਆਰਥੋਡੋਂਟਿਕ ਅਤੇ ਪੀਰੀਅਡੋਂਟੋਲੋਜੀ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ ਲਈ ਹੈ, ਇੱਕ ਐਸ ਸੀ ਲਈ ਹੈ ਅਤੇ ਇੱਕ ਐਸ ਟੀ ਲਈ ਹੈ। ਐਂਡੋਕਰਾਈਨੋਲੋਜੀ ਐਂਡ ਮੈਟਾਬੋਲਿਜ਼ਮ ਡਿਪਾਰਟਮੈਂਟ ਦੇ ਵਿੱਚ ਟੋਟਲ ਚਾਰ ਵੈਕੈਂਸੀਆਂ ਨੇ, ਇੱਕ O B C ਲਈ, ਇੱਕ ਐਸ ਸੀ ਲਈ ਅਤੇ ਦੋ E W S ਲਈ। ਇਹ ਤਾਂ ਸੀਗੀਆਂ ਐਸ ਆਰ ਵੈਕੈਂਸੀਆਂ, ਯਾਨੀ ਕਿ ਸੀਨੀਅਰ ਰੈਜ਼ੀਡੈਂਟ ਡਾਕਟਰਸ ਦੀਆਂ ਵੈਕੈਂਸੀਆਂ। ਹੁਣ ਆਪਾਂ ਗੱਲ ਕਰਾਂਗੇ ਅੱਗੇ ਐਨ ਐਮ ਯਾਨੀ ਕਿ ਨਾਨ ਮੈਡੀਕਲ ਡਾਕਟਰਸ ਦੀਆਂ ਵੈਕੈਂਸੀਆਂ ਬਾਰੇ। ਐਨ ਐਮ ਕੈਟਾਗਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ E N T ਆ ਗਿਆ ਡਿਪਾਰਟਮੈਂਟ। E N T ਦੇ ਵਿੱਚ ਟੋਟਲ ਤਿੰਨ ਵੈਕੈਂਸੀਆਂ ਨੇ, ਇੱਕ O B C ਲਈ, ਦੋ ਅਨਰਿਜ਼ਰਵਡ ਲਈ। ਉਸ ਤੋਂ ਬਾਅਦ ਆ ਗਈ ਫੋਰੈਂਸਿਕ ਮੈਡੀਸਿਨ ਡਿਪਾਰਟਮੈਂਟ ਦੇ ਵਿੱਚ ਟੋਟਲ ਇੱਕ ਵੈਕੈਂਸੀ ਹੈ, ਉਹ ਵੀ E W S ਲਈ। ਉਸ ਤੋਂ ਬਾਅਦ ਆ ਗਈ ਜਨਰਲ ਮੈਡੀਸਿਨ ਦੇ ਵਿੱਚ ਟੋਟਲ ਗਿਆਰਾਂ ਵੈਕੈਂਸੀਆਂ ਨੇ, ਚਾਰ ਅਨਰਿਜ਼ਰਵਡ ਲਈ।
ਤਿੰਨ O B C ਲਈ, ਦੋ S C ਲਈ, ਇੱਕ S T ਲਈ ਅਤੇ ਇੱਕ E W S ਲਈ। ਉਸ ਤੋਂ ਬਾਅਦ ਆ ਗਈ ਜਨਰਲ ਸਰਜਰੀ ਦੇ ਵਿੱਚ ਟੋਟਲ ਦਸ ਵੈਕੈਂਸੀਆਂ ਨੇ, ਪੰਜ ਅਨਰਿਜ਼ਰਵਡ, ਇੱਕ O B C, ਦੋ S C ਅਤੇ ਦੋ E W S। ਅੱਗੇ ਆ ਗਈ ਮਾਈਕਰੋਬਾਇਓਲੋਜੀ ਦੇ ਵਿੱਚ ਇੱਕ ਵੈਕੈਂਸੀ ਹੈ O B C ਲਈ। ਨਿਓਨੈਟੋਲੋਜੀ ਡਿਪਾਰਟਮੈਂਟ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਦੋ O B C ਲਈ, ਇੱਕ E W S ਲਈ। ਅੱਗੇ ਆ ਗਈ ਨੈਫਰੋਲੋਜੀ ਦੇ ਵਿੱਚ ਛੇ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਇੱਕ S C ਅਤੇ ਇੱਕ E W S। ਅੱਗੇ ਆ ਗਈ ਨਿਊਰੋਲੋਜੀ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਇੱਕ O B C ਅਤੇ ਇੱਕ S C ਲਈ। ਅੱਗੇ ਆ ਗਈ ਨਿਊਰੋ ਸਰਜਰੀ ਦੇ ਵਿੱਚ ਪੰਜ ਵੈਕੈਂਸੀਆਂ ਨੇ, ਦੋ ਅਨਰਿਜ਼ਰਵਡ, ਇੱਕ O B C, ਇੱਕ S C। Nuclear medicine ਦੇ ਵਿੱਚ ਇੱਕ ਵੈਕੈਂਸੀ ਹੈ, ਉਹ ਵੀ ਅਨਰਿਜ਼ਰਵਡ ਲਈ। ਅੱਗੇ ਆ ਗਈ ਆਬਸਟੈਟ੍ਰਿਕ ਐਂਡ ਗਾਇਨੀ ਦੇ ਵਿੱਚ ਟੋਟਲ ਪੰਜ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਦੋ O B C, ਇੱਕ S C ਅਤੇ ਇੱਕ S T ਲਈ। ਆਪਥੈਲਮੋਲੋਜੀ ਦੇ ਵਿੱਚ ਇੱਕ ਵੈਕੈਂਸੀ ਹੈ S C ਲਈ। ਆਰਥੋਪੀਡਿਕਸ ਦੇ ਵਿੱਚ ਚਾਰ ਵੈਕੈਂਸੀਆਂ ਨੇ, ਦੋ O B C ਲਈ, ਇੱਕ S C ਲਈ ਅਤੇ ਇੱਕ E W S ਲਈ। ਅੱਗੇ ਆ ਗਈ ਪੀਡੀਆਟ੍ਰਿਕ ਸਰਜਰੀ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਇੱਕ S C ਲਈ, ਦੋ ਅਨਰਿਜ਼ਰਵਡ ਲਈ। ਪੀਡੀਆਟ੍ਰਿਕਸ ਦੀਆਂ ਟੋਟਲ ਅੱਠ ਵੈਕੈਂਸੀਆਂ ਨੇ, ਤਿੰਨ ਅਨਰਿਜ਼ਰਵਡ, ਇੱਕ O B C, ਦੋ S C, ਇੱਕ S T ਅਤੇ ਇੱਕ E W S। Pathology ਦੇ ਵਿੱਚ ਟੋਟਲ ਚਾਰ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਦੋ O B C, ਇੱਕ S C। ਫਾਰਮਾਕੋਲੋਜੀ ਦੇ ਵਿੱਚ ਟੋਟਲ ਦੋ ਵੈਕੈਂਸੀਆਂ ਨੇ, ਇੱਕ O B C ਅਤੇ ਇੱਕ S T ਲਈ। ਫਿਜ਼ੀਕਲ ਮੈਡੀਕਲ ਮੈਡੀਸਿਨ ਐਂਡ rehabilitation ਦੇ ਵਿੱਚ ਟੋਟਲ ਦੋ ਵੈਕੈਂਸੀਆਂ ਨੇ, E W S ਲਈ ਰਿਜ਼ਰਵਡ ਨੇ। ਫਿਜ਼ੀਓਲੋਜੀ ਡਿਪਾਰਟਮੈਂਟ ਦੇ ਵਿੱਚ ਇੱਕ ਵੈਕੈਂਸੀ ਹੈ ਅਨਰਿਜ਼ਰਵਡ ਲਈ। ਸਾਈਕੈਟ੍ਰਿਕ ਦੇ ਡਿਪਾਰਟਮੈਂਟ ਦੇ ਵਿੱਚ ਇੱਕ ਵੈਕੈਂਸੀ ਹੈ S C ਲਈ। ਪਲਮੋਨਰੀ ਮੈਡੀਸਿਨ ਡਿਪਾਰਟਮੈਂਟ ਦੇ ਵਿੱਚ ਚਾਰ ਵੈਕੈਂਸੀਆਂ ਨੇ, ਦੋ O B C ਲਈ, ਇੱਕ S C ਲਈ ਅਤੇ ਇੱਕ S T ਲਈ। ਰੇਡੀਓਲੋਜੀ ਡਿਪਾਰਟਮੈਂਟ ਦੇ ਵਿੱਚ ਰੇਡੀਓ ਡਾਇਗਨੋਸਿਸ ਦੀ ਸੱਤ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਇੱਕ O B C, ਦੋ S C, ਇੱਕ S T ਅਤੇ ਦੋ E W S। Radiation therapy department ਦੇ ਵਿੱਚ ਛੇ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ, ਚਾਰ O B C ਅਤੇ ਇੱਕ E W S। Surgical ਗੈਸਟ੍ਰੋਐਂਟਰੋਲੋਜੀ ਦੇ ਵਿੱਚ ਦੋ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ ਲਈ ਅਤੇ ਇੱਕ S T ਲਈ। ਸਰਜੀਕਲ ਔਨਕੋਲੋਜੀ ਦੇ ਵਿੱਚ ਇੱਕ ਵੈਕੈਂਸੀ ਹੈ S C ਲਈ। ਟਰਾਂਸਫਿਊਜ਼ਨ ਮੈਡੀਸਿਨ ਅਤੇ ਬਲੱਡ ਬੈਂਕ ਦੇ ਵਿੱਚ ਤਿੰਨ ਵੈਕੈਂਸੀਆਂ ਨੇ, ਇੱਕ ਅਨਰਿਜ਼ਰਵਡ ਲਈ, ਇੱਕ O B C ਲਈ ਅਤੇ ਇੱਕ S C ਲਈ। ਟਰਾਮਾ ਅਤੇ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਟਰਾਮਾ ਦੇ ਵਿੱਚ ਪੰਜ ਵੈਕੈਂਸੀਆਂ ਨੇ, ਦੋ ਅਨਰਿਜ਼ਰਵਡ, ਦੋ O B C ਅਤੇ ਇੱਕ S T। Emergency medicine ਦੇ ਵਿੱਚ ਚਾਰ ਵੈਕੈਂਸੀਆਂ ਨੇ, ਦੋ ਅਨਰਿਜ਼ਰਵਡ ਲਈ, ਦੋ O B C ਲਈ। ਇਸ ਭਰਤੀ ਦੇ ਲਈ ਉਮਰ ਸੀਮਾ ਦੀ ਗੱਲ ਕਰੀਏ ਤਾਂ ਉਮਰ ਸੀਮਾ ਇਸ ਦੇ ਵਿੱਚ ਅਠਾਰਾਂ ਤੋਂ ਪੰਤਾਲੀ ਸਾਲ ਤੱਕ ਦੀ ਰੱਖੀ ਗਈ ਹੈ। ਮਿਤੀ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਉਮਰ ਪੰਤਾਲੀ ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ ਅਤੇ ਇਸ ਦੇ ਲਈ ਜੋ ਏਜ ਰਿਲੈਕਸੇਸ਼ਨ ਮਿਲੇਗੀ, ਉਹ ਇਸ ਪ੍ਰਕਾਰ ਮਿਲੇਗੀ: S C S T candidates ਨੂੰ ਪੰਜ ਸਾਲ ਤੱਕ ਦੀ, O B C candidates ਨੂੰ ਤਿੰਨ ਸਾਲ ਤੱਕ ਦੀ ਅਤੇ ਫਾਰ ਪਰਸਨ ਵਿਦ ਡਿਸੇਬਿਲਿਟੀਜ਼, ਯਾਨੀ ਕਿ ਹੈਂਡੀਕੈਪਡ ਪਰਸਨਸ ਨੂੰ ਦਸ ਸਾਲ ਤੱਕ ਦੀ ਛੋਟ ਮਿਲੇਗੀ। ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ ਅਤੇ ਕਿੱਦਾਂ ਇਸ ਦੀ ਫੀਸ ਭਰਨੀ ਹੈ ਅਤੇ ਆਖਰੀ ਮਿਤੀ ਕੀ ਹੈ, ਉਹ ਮੈਂ ਤੁਹਾਨੂੰ ਆਰਾਮ ਨਾਲ, ਤੁਸੀਂ ਵੀਡੀਓ ਦੇਖ ਲਿਓ ਪੂਰੇ ਹੀ ਧਿਆਨ ਨਾਲ, ਕਿਉਂਕਿ ਉਹ ਮੈਂ ਤੁਹਾਨੂੰ ਸਮਝਾਵਾਂਗਾ, ਪੂਰੇ ਚੰਗੀ ਤਰ੍ਹਾਂ ਤਰੀਕੇ ਨਾਲ ਸਮਝਾਵਾਂਗਾ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਇਸ ਭਰਤੀ ਲਈ ਜੋ ਫੀਸ ਰੱਖੀ ਗਈ ਹੈ, ਉਹ S C S T candidates ਲਈ ਪੰਜ ਸੌ ਨੱਬੇ ਰੁਪਏ ਫੀਸ ਹੋਵੇਗੀ, ਜਨਰਲ, O B C ਅਤੇ E W S ਲਈ ਗਿਆਰਾਂ ਸੌ ਅੱਸੀ ਰੁਪਏ ਫੀਸ ਹੋਵੇਗੀ ਅਤੇ ਹੈਂਡੀਕੈਪਡ ਪਰਸਨਸ ਲਈ ਕੋਈ ਫੀਸ ਨਹੀਂ ਹੋਵੇਗੀ। ਹੁਣ ਆ ਗਈ ਇਸ ਦੇ ਵਿੱਚ ਵਿੱਦਿਅਕ ਯੋਗਤਾ। ਵਿੱਦਿਅਕ ਯੋਗਤਾ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਸੀਂ ਸੈਂਟਰਲ ਜਾਂ ਸਟੇਟ ਮੈਡੀਕਲ ਕਾਉਂਸਲ ਦੇ ਵਿੱਚ ਰਜਿਸਟਰਡ ਹੋਣੇ ਚਾਹੀਦੇ ਹੋ। ਉਸ ਤੋਂ ਬਾਅਦ ਤੁਹਾਡੀ ਪੋਸਟ ਗ੍ਰੈਜੂਏਟ ਡਿਗਰੀ ਹੋਣੀ ਚਾਹੀਦੀ ਹੈ M D, M S, D N B ਜਾਂ M D S ਦੇ ਵਿੱਚ। ਐਨ ਐਮ ਯਾਨੀ ਕਿ ਨਾਨ ਮੈਡੀਕਲ ਕੈਂਡੀਡੇਟਸ ਲਈ ਜੋ ਵਿੱਦਿਅਕ ਯੋਗਤਾ ਚਾਹੀਦੀ ਹੈ, ਉਹ ਇਸ ਪ੍ਰਕਾਰ ਹੋਣੀ ਚਾਹੀਦੀ ਹੈ। ਰੈਲੇਵੈਂਟ ਸਬਜੈਕਟ ਦੇ ਵਿੱਚ ਤੁਹਾਡੀ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ, ਜਿਵੇਂ ਕਿ ਐਮ ਐਸ ਸੀ ਦੀ ਮਾਸਟਰ ਡਿਗਰੀ ਹੋਵੇ ਤੁਹਾਡੀ ਰੈਲੇਵੈਂਟ ਸਬਜੈਕਟ ਦੇ ਵਿੱਚ ਅਤੇ P H D ਕੀਤੀ ਹੋਈ ਹੋਣੀ ਚਾਹੀਦੀ ਹੈ ਤੁਹਾਡੀ। ਸੈਲਰੀ ਦੀ ਗੱਲ ਕਰੀਏ ਤਾਂ ਸੈਲਰੀ ਤੁਹਾਡੀ ਇਸ ਦੇ ਵਿੱਚ ਸਤਾਹਠ ਹਜ਼ਾਰ ਸੱਤ ਸੌ ਪਰ ਮੰਥ ਰਹੇਗੀ। ਇਸ ਭਰਤੀ ਲਈ ਜੋ ਸਿਲੈਕਸ਼ਨ ਪ੍ਰੋਸੈਸ ਰਹੇਗਾ, ਉਹ ਇੱਕ ਇੰਟਰਵਿਊ ਰਹੇਗਾ ਅਤੇ ਅਗਰ ਕੈਂਡੀਡੇਟਸ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੋਏ ਤਾਂ ਤੁਹਾਡਾ ਇੱਕ ਰਿਟਨ ਐਗਜ਼ਾਮ ਵੀ ਲਿੱਤਾ ਜਾ ਸਕਦਾ ਹੈ। ਇਸ ਭਰਤੀ ਦੇ ਵਿੱਚ ਜੋ ਤੁਹਾਡਾ job ਦਾ ਟੈਨਿਓਰ ਰਹੇਗਾ, ਉਹ ਘੱਟੋ ਘੱਟ ਇੱਕ ਸਾਲ ਤੱਕ ਦਾ ਰਹੇਗਾ ਅਤੇ ਵੱਧ ਤੋਂ ਵੱਧ ਤਿੰਨ ਸਾਲ ਤੱਕ ਦਾ ਹੋਵੇਗਾ। ਜਦੋਂ ਵੀ ਤੁਹਾਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਵੇਗਾ, ਉਦੋਂ ਤੁਸੀਂ ਇੰਟਰਵਿਊ ਦੇ ਵਿੱਚ ਜਾਣ ਵੇਲੇ ਆਪਣੇ ਜੋ ਜੋ ਡਾਕੂਮੈਂਟਸ ਤੁਸੀਂ ਲੈ ਕੇ ਜਾਣੇ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਇੱਕ ਇੱਕ ਸੈੱਟ ਤਾਂ ਤੁਸੀਂ ਆਪਣਾ ਸਾਰੀ ਸਾਰੇ ਪ੍ਰੂਫਾਂ ਦੀ ਫੋਟੋਕਾਪੀਜ਼ ਦੇ ਲੈ ਕੇ ਜਾਣਾ ਹੈ ਸੈਲਫ ਅਟੈਸਟਡ ਕਰਕੇ ਅਤੇ ਨਾਲ ਹੀ ਤੁਸੀਂ ਆਪਣੇ ਓਰੀਜਨਲ ਡਾਕੂਮੈਂਟਸ ਵੀ ਲੈ ਕੇ ਜਾਣੇ ਨੇ। ਜਿਨ੍ਹਾਂ ਜਿਨ੍ਹਾਂ ਦੇ ਫੋਟੋਕਾਪੀਜ਼ ਤੁਸੀਂ ਲੈ ਕੇ ਜਾਣੀ ਹੈ ਅਤੇ ਜੋ ਜੋ ਓਰੀਜਨਲ ਲੈ ਕੇ ਜਾਣੇ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਇੱਕ identity proof, PAN card, passport, driving licence, voter card, Aadhaar card ਅਤੇ ਦੂਸਰਾ ਐਡਰੈਸ ਪ੍ਰੂਫ। ਐਡਰੈਸ ਪ੍ਰੂਫ ਦੇ ਵਿੱਚ ਵੀ ਇਹੀ ਡਾਕੂਮੈਂਟਸ ਆ ਗਏ ਨੇ, ਜਿਵੇਂ ਕਿ ਤੁਹਾਡਾ ਵੋਟਰ ਕਾਰਡ, ਆਧਾਰ ਕਾਰਡ ਤੇ ਤੀਸਰੇ ਨੰਬਰ ਤੇ ਆ ਗਿਆ ਤੁਸੀਂ ਤੁਹਾਡਾ ਡੇਟ ਆਫ ਬਰਥ ਸਰਟੀਫਿਕੇਟ, ਯਾਨੀ ਕਿ ਤੁਹਾਡਾ ਦਸਵੀਂ ਦਾ ਸਰਟੀਫਿਕੇਟ। ਫਿਰ ਤੁਸੀਂ ਚਾਰ ਪਾਸਪੋਰਟ ਸਾਈਜ਼ ਫੋਟੋਜ਼ ਲੈ ਕੇ ਜਾਣੀਆਂ ਆਪਣੀਆਂ ਰੀਸੈਂਟ, ਯਾਨੀ ਕਿ ਤਾਜ਼ੀਆਂ ਪਾਸਪੋਰਟ ਸਾਈਜ਼ ਫੋਟੋਜ਼ ਲੈ ਕੇ ਜਾਣੀਆਂ ਨੇ। ਫਿਰ ਦਸਵੀਂ ਅਤੇ ਬਾਰ੍ਹਵੀਂ ਦੇ ਮਾਰਕ ਸ਼ੀਟ ਸਰਟੀਫਿਕੇਟ। ਫਿਰ ਅੱਗੇ ਤੁਹਾਡੇ ਜੋ ਵੀ ਐਜੂਕੇਸ਼ਨ ਕੁਆਲੀਫਿਕੇਸ਼ਨ ਕੀਤੀ ਹੋਈ ਹੈ ਤੁਹਾਡੀ, ਉਹਦੇ ਸਾਰੇ ਸਰਟੀਫਿਕੇਟਸ।
ਫਿਰ ਤੁਹਾਡਾ ਆ ਗਿਆ ਰਜਿਸਟ੍ਰੇਸ਼ਨ, ਜੋ ਤੁਹਾਡੀ ਮੈਡੀਕਲ ਕੌਂਸਲ ਸੈਂਟਰਲ ਜਾਂ ਸਟੇਟ ਮੈਡੀਕਲ ਕੌਂਸਲ ਤੋਂ ਰਜਿਸਟ੍ਰੇਸ਼ਨ ਹੋਈ ਵੀ ਹੈ, ਉਹ ਸਰਟੀਫਿਕੇਟ ਤੁਹਾਡਾ ਚਾਹੀਦਾ ਹੈ। ਫਿਰ ਅੱਗੇ ਅਗਰ ਤੁਹਾਡਾ ਕੋਈ ਐਕਸਪੀਰੀਅੰਸ ਹੈ ਤਾਂ ਉਸ ਦੇ ਵੀ ਸਰਟੀਫਿਕੇਟਸ ਤੁਸੀਂ ਨਾਲ ਲੈ ਕੇ ਜਾਣੇ ਨੇ। ਅਗਰ ਤੁਸੀਂ ਕਿਤੇ job ਕਰ ਰਹੇ ਹੋ ਤਾਂ ਉਹਨਾਂ ਵੱਲੋਂ ਇੱਕ ਜੋ ਐਨਓਸੀ ਹੁੰਦੀ ਹੈ, ਤੁਸੀਂ ਉਹ ਨਾਲ ਲੈ ਕੇ ਜਾਣੀ ਹੈ। ਇਹਨਾਂ ਸਾਰੇ ਹੀ ਡਾਕੂਮੈਂਟਸ ਦੇ ਓਰੀਜਨਲ ਅਤੇ ਫੋਟੋਕਾਪੀਜ਼ ਸੈਲਫ ਅਟੈਸਟਡ ਕਰਕੇ ਤੁਸੀਂ ਨਾਲ ਲੈ ਕੇ ਜਾਣੇ ਨੇ ਇੰਟਰਵਿਊ ਵਾਲੇ ਦਿਨ। ਹੁਣ ਮੈਂ ਤੁਹਾਨੂੰ ਸਟੈਪ ਬਾय ਸਟੈਪ ਸਾਰਾ ਪ੍ਰੋਸੈਸ ਸਮਝਾ ਦਿੰਦਾ ਹਾਂ ਵੀ ਇਸ ਭਰਤੀ ਲਈ ਜੋ ਅਪਲਾਈ ਕਰਨਾ ਹੈ ਉਹ ਕਿੱਦਾਂ ਕਰਨਾ ਹੈ। ਇਸ ਭਰਤੀ ਨੂੰ ਦੋ ਦੋ ਵਾਰ ਅਪਲਾਈ ਕਰਨਾ ਹੈ। ਇੱਕ ਵਾਰ ਤਾਂ ਤੁਸੀਂ ਆਨਲਾਈਨ ਕਰਨਾ ਹੈ ਅਤੇ ਇੱਕ ਆਫਲਾਈਨ ਕਰਨਾ ਹੈ। ਉਹ ਮੈਂ ਤੁਹਾਨੂੰ ਸਾਰਾ Step By Step ਸਭ ਕੁਝ ਸਮਝਾ ਦਿੰਦਾ ਹਾਂ, ਕਿਰਪਾ ਕਰਕੇ ਧਿਆਨ ਨਾਲ ਵੇਖ ਲਿਓ। ਸਭ ਤੋਂ ਪਹਿਲਾਂ ਤਾਂ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਆਨਲਾਈਨ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਵੀਹ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਹੈ ਅਤੇ ਜੋ ਆਫਲਾਈਨ ਅਪਲਾਈ ਕਰਨਾ ਹੈ ਉਸ ਨੂੰ ਉਸ ਦੀ ਜੋ ਆਖਰੀ ਮਿਤੀ ਹੈ ਉਹ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਹੈ। ਦੋਨੋਂ ਤਰ੍ਹਾਂ ਹੀ ਅਪਲਾਈ ਕਰਨਾ ਜ਼ਰੂਰੀ ਹੈ। ਅਗਰ ਤੁਸੀਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਨਲਾਈਨ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਆਫਲਾਈਨ ਨਾਲ ਦੀ ਨਾਲ ਅਪਲਾਈ ਕਰਦੇ ਹੋ। ਅਗਰ ਤੁਹਾਡਾ ਦੋਨਾਂ ਦੇ ਵਿੱਚੋਂ ਕੋਈ ਇੱਕ ਵੀ ਚੀਜ਼ ਅਟੈਂਪਟ ਨਹੀਂ ਹੁੰਦੀ ਤਾਂ ਤੁਹਾਡੀ ਇਹ ਐਪਲੀਕੇਸ਼ਨ ਨਹੀਂ ਮੰਨੀ ਜਾਵੇਗੀ। ਆਨਲਾਈਨ ਅਪਲਾਈ ਕਰਨ ਲਈ ਜੋ ਲਿੰਕ ਹੈ ਉਹ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉਸ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ Google Forms ਵਾਲਾ ਵਾਲੀ ਸਾਈਟ ਖੁੱਲ ਜਾਵੇਗੀ ਅਤੇ ਤੁਹਾਨੂੰ ਇੱਦਾਂ ਦਾ ਕੋਈ ਇੰਟਰਫੇਸ ਦੇਖਣ ਨੂੰ ਮਿਲ ਜਾਵੇਗਾ। ਇਸ ਤੋਂ ਬਾਅਦ ਤੁਸੀਂ Step By Step ਇਸ Google Form ਨੂੰ ਫਿਲ ਕਰਨਾ ਹੈ, ਪੂਰੇ ਧਿਆਨ ਦੇ ਨਾਲ ਫਿਲ ਕਰਿਓ। ਸਭ ਤੋਂ ਪਹਿਲਾਂ ਤੁਸੀਂ ਆਪਣਾ ਅਕਾਊਂਟ ਸਿਲੈਕਟ ਕਰ ਲਿਓ, ਜਿਸ ਈਮੇਲ ਆਈਡੀ ਤੋਂ ਤੁਸੀਂ ਲੌਗਇਨ ਕਰਨਾ ਹੈ ਉਹ ਅਕਾਊਂਟ ਸਿਲੈਕਟ ਕਰ ਲਿਓ। ਉਸ ਤੋਂ ਬਾਅਦ ਈਮੇਲ ਆਈਡੀ ਭਰ ਦੇਣੀ ਹੈ, ਫਿਰ ਨੇਮ ਆਫ the candidate ਯਾਨੀ ਕਿ ਆਪਣਾ ਨਾਮ ਭਰ ਦੇਣਾ ਹੈ, ਫਿਰ ਜੈਂਡਰ ਜੈਂਡਰ ਸਿਲੈਕਟ ਕਰ ਲੈਣਾ ਹੈ, ਮੈਰਿਟਲ ਸਟੇਟਸ ਸਿਲੈਕਟ ਕਰ ਲੈਣਾ ਹੈ, ਫਿਰ ਫਾਦਰ ਨੇਮ ਫਿਲ ਕਰ ਦੇਣਾ ਹੈ, ਮਦਰ ਨੇਮ ਫਿਲ ਕਰ ਦੇਣਾ ਹੈ। ਫਿਰ ਤੁਸੀਂ ਆਪਣਾ ਡੇਟ ਆਫ ਬਰਥ ਇੱਥੇ ਫਿਲ ਕਰ ਦੇਣਾ ਹੈ, ਸਿਲੈਕਟ ਕਰ ਲੈਣਾ ਹੈ। ਅੱਗੇ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਤੁਹਾਡਾ ਕਿੰਨੇ ਸਾਲ, ਕਿੰਨੇ ਮਹੀਨੇ ਅਤੇ ਕਿੰਨੇ ਦਿਨਾਂ ਦਾ ਸਮਾਂ ਬਣਦਾ ਹੈ, ਤੁਸੀਂ ਉਹ ਲਿਖ ਦੇਣਾ ਹੈ। ਅੱਗੇ ਤੁਸੀਂ ਜਿਹੜੇ ਡਿਪਾਰਟਮੈਂਟ ਲਈ ਅਪਲਾਈ ਕਰ ਰਹੇ ਹੋ, ਤੁਸੀਂ ਉਹ ਡਿਪਾਰਟਮੈਂਟ ਇੱਥੇ ਸਿਲੈਕਟ ਕਰ ਲੈਣਾ ਹੈ। ਅੱਗੇ ਆਪਣੀ ਐਜੂਕੇਸ਼ਨ ਕੁਆਲੀਫਿਕੇਸ਼ਨ ਤੁਸੀਂ ਸਿਲੈਕਟ ਕਰ ਲਿਓ। ਫਿਰ ਤੁਸੀਂ ਆਪਣੀ ਕੈਟਾਗਰੀ ਸਿਲੈਕਟ ਕਰ ਲਿਓ, ਜਿਸ ਕੈਟਾਗਰੀ ਲਈ ਜਿਸ ਕੈਟਾਗਰੀ ਵਾਈਜ਼ ਤੁਹਾਡੀ ਸਿਲੈਕਸ਼ਨ ਹੋਵੇਗੀ। ਅਗਰ ਤੁਹਾਨੂੰ ਏਜ ਰਿਲੈਕਸੇਸ਼ਨ ਜਾਂ ਫੀਸ ਰਿਲੈਕਸੇਸ਼ਨ ਚਾਹੀਦੀ ਹੈ ਤਾਂ ਤੁਸੀਂ ਉੱਥੇ ਉਹ ਸਿਲੈਕਟ ਕਰ ਲਿਓ। ਅੱਗੇ ਮੋਬਾਈਲ ਨੰਬਰ ਆਪਣਾ ਭਰ ਲਿਓ। ਅੱਗੇ ਆਪਣਾ ਪੂਰਾ ਕੰਪਲੀਟ ਐਡਰੈਸ ਭਰ ਲਿਓ, ਸਿਟੀ ਭਰ ਲਿਓ, ਸਟੇਟ ਭਰ ਲਿਓ, ਡਿਸਟ੍ਰਿਕਟ ਭਰ ਲਿਓ, ਪਿੰਨ ਕੋਡ ਭਰ ਲਿਓ। ਅੱਗੇ ਤੁਸੀਂ ਫੀਸ ਸਿਲੈਕਟ ਕਰਨੀ ਹੈ ਵੀ ਪੰਜ ਸੌ ਨੱਬੇ ਫੀਸ ਭਰੀ ਹੈ ਜਾਂ ਗਿਆਰਾਂ ਸੌ ਅੱਸੀ ਰੁਪਏ ਫੀਸ ਭਰੀ ਹੈ। ਟ੍ਰਾਂਜੈਕਸ਼ਨ ਆਈਡੀ ਇੱਥੇ ਨੋਟ ਨੋਟ ਡਾਊਨ ਕਰ ਦਿਓ। ਜਿਸ ਅਕਾਊਂਟ ਦੇ ਵਿੱਚੋਂ ਤੁਸੀਂ ਫੀਸ ਭਰੀ ਹੈ ਉਸ ਅਕਾਊਂਟ ਹੋਲਡਰ ਦਾ ਨਾਮ ਭਰ ਦਿਓ ਅਤੇ ਡੇਟ ਆਫ ਟ੍ਰਾਂਜੈਕਸ਼ਨ ਸਿਲੈਕਟ ਕਰ ਲਿਓ ਤੁਸੀਂ ਇੱਥੇ।
ਅੱਗੇ ਤੁਸੀਂ ਜੋ ਰਿਸਿਪਟ ਹੈ ਤੁਹਾਡੀ ਫੀਸ ਵਾਲੀ, ਉਹ ਤੁਸੀਂ ਸਿਲੈਕਟ ਕਰ ਦਿਓ। ਅੱਗੇ ਯੈਸ ਤੇ ਕਲਿੱਕ ਕਰਕੇ ਤੁਸੀਂ ਸਬਮਿਟ ਕਰ ਦਿਓ। ਗੂਗਲ ਫਾਰਮਸ ਭਰਨ ਤੋਂ ਪਹਿਲਾਂ ਤੁਸੀਂ ਆਪਣੀ ਫੀਸ ਭਰ ਦੇਣੀ ਹੈ। ਫੀਸ ਭਰਨੀ ਜ਼ਰੂਰੀ ਹੈ। ਫੀਸ ਕਿੱਦਾਂ ਭਰਨੀ ਹੈ, ਉਹ ਵੀ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕਰ ਦਿੰਦਾ ਹਾਂ। ਫੀਸ ਭਰਨ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਉਸ ਲਿੰਕ ਦੇ ਉੱਪਰ ਕਲਿੱਕ ਕਰਕੇ ਕੁਝ ਇਦਾਂ ਦਾ ਇੰਟਰਫੇਸ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ ਸਕਰੀਨ ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਪੇਮੈਂਟ ਕੈਟਾਗਰੀ ਦੇ ਵਿੱਚ ਤੁਸੀਂ recruitment ਸੈੱਲ ਐਪਲੀਕੇਸ਼ਨ ਫੀਸ ਸਭ ਤੋਂ ਨੀਚੇ ਵਾਲਾ ਆਪਸ਼ਨ ਆਏਗਾ, ਉਹ ਉਹ ਭਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਨੇਮ ਆਫ the applicant, ਯਾਨੀ ਕਿ ਆਪਣਾ name, father name, mobile number, application fees category ਆਪਣੀ ਭਰ ਦੇਣੀ ਹੈ ਤੇ ਅਮਾਉਂਟ ਭਰ ਦੇਣੀ ਹੈ ਵੀ ਗਿਆਰਾਂ ਸੌ ਅੱਸੀ ਰੁਪਏ ਭਰ ਰਹੇ ਹੋ ਤੁਸੀਂ ਜਾਂ ਪੰਜ ਸੌ ਨੱਬੇ ਰੁਪਏ ਭਰ ਰਹੇ ਹੋ। ਤੇ ਨੀਚੇ ਰਿਮਾਰਕਸ ਦੇ ਵਿੱਚ ਤੁਸੀਂ ਲਿਖ ਦਿਓ ਫॉर the post of, ਜੋ ਵੀ ਤੁਸੀਂ ਜਿਹੜੀ ਵੀ ਪੋਸਟ ਵਾਸਤੇ ਤੁਸੀਂ ਭਰ ਰਹੇ ਹੋ, ਤੁਸੀਂ ਉਹ ਭਰ ਦਿਓ। ਤੇ ਉਸ ਤੋਂ ਬਾਅਦ ਨੀਚੇ ਰੈਮਿਟਰ ਨੇਮ ਦੇ ਵਿੱਚ ਜਿਨ੍ਹਾਂ ਵੱਲੋਂ ਫੀਸ ਭਰੀ ਗਈ ਹੈ, ਜਿਹੜੇ ਬੈਂਕ ਅਕਾਊਂਟ ਦੇ ਨਾਮ ਵੱਲੋਂ ਫੀਸ ਭਰੀ ਗਈ ਹੈ, ਉਹ ਨਾਮ ਭਰ ਦਿਓ। ਤੇ ਨੀਚੇ ਤੁਸੀਂ ਆਪਣਾ ਮੋਬਾਈਲ ਨੰਬਰ ਭਰ ਦਿਓ ਤੇ ਉਸ ਤੋਂ ਬਾਅਦ ਆਪਣੀ ਈਮੇਲ ਆਈਡੀ ਭਰ ਦਿਓ। ਫਿਰ ਨੀਚੇ I agree ਵਾਲੇ ਆਪਸ਼ਨ ਦੇ ਉੱਤੇ ਕਲਿੱਕ ਕਰਕੇ ਤੁਸੀਂ ਕੈਪਚਾ ਕੋਡ ਭਰ ਕੇ ਨੈਕਸਟ ਵਾਲੇ ਬਟਨ ਦੇ ਉੱਪਰ ਕਲਿੱਕ ਕਰ ਦਿਓ। ਇਸ ਤੋਂ ਬਾਅਦ ਤੁਹਾਨੂੰ ਟ੍ਰਾਂਜੈਕਸ਼ਨ ਆਈਡੀ ਜੋ ਤੁਹਾਡੀ ਫੀਸ ਭਰਨ ਦੀ ਹੈ, ਉਹ ਤੁਹਾਨੂੰ ਐਸਐਮਐਸ ਦੇ ਥਰੂ ਮਿਲ ਜਾਵੇਗੀ ਅਤੇ ਜਿਹੜੀ ਈਮੇਲ ਆਈਡੀ ਤੁਸੀਂ ਉਹਦੇ ਵਿੱਚ ਫੀਸ ਭਰਨ ਵੇਲੇ ਭਰ ਰਹੇ ਹੋ, ਉਸ ਈਮੇਲ ਆਈਡੀ ਦੇ ਉੱਪਰ ਤੁਹਾਨੂੰ ਇਸ ਫੀਸ ਭਰਨ ਦੀ ਜੋ ਰਿਸਿਪਟ ਹੈ, ਉਹ ਪ੍ਰਾਪਤ ਹੋ ਜਾਵੇਗੀ। ਇਹੀ ਟ੍ਰਾਂਜੈਕਸ਼ਨ ਆਈਡੀ ਅਤੇ ਜੋ ਫੀਸ ਭਰਨ ਦੀ ਰਿਸਿਪਟ ਹੈ, ਤੁਸੀਂ ਜੋ ਗੂਗਲ ਫਾਰਮ ਭਰੋਗੇ ਉਸ ਦੇ ਵਿੱਚ ਜਾਣਕਾਰੀ ਇਹਦੇ ਵਿੱਚ ਭਰਨੇ ਹੈ। ਗੂਗਲ ਫਾਰਮ ਕਿੱਦਾਂ ਭਰਨਾ ਹੈ, ਉਹ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। ਅਤੇ ਇਸ ਤੋਂ ਬਾਅਦ ਆਫਲਾਈਨ ਜੋ ਅਪਲਾਈ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਇਸ ਭਰਤੀ ਲਈ ਜੋ ਆਫਲਾਈਨ ਫਾਰਮ ਭਰਨਾ ਹੈ, ਉਹ ਕੁਝ ਇਦਾਂ ਦਾ ਹੋਵੇਗਾ। ਉਹ ਤੁਹਾਨੂੰ ਫਾਰਮ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਮਿਲ ਜਾਵੇਗਾ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਡਾਊਨਲੋਡ ਕਰਕੇ ਉਸ ਨੂੰ ਪ੍ਰਿੰਟ ਕਰਕੇ ਤੁਸੀਂ ਚੰਗੀ ਤਰ੍ਹਾਂ ਭਰ ਲਿਓ ਤੇ ਕੈਪੀਟਲ ਲੈਟਰਸ ਦੇ ਵਿੱਚ ਭਰਨਾ ਹੈ, ਬਲੂ ਬਾਲ ਪੈਨ ਦੇ ਨਾਲ ਭਰਨਾ ਹੈ ਸਾਰਾ ਫਾਰਮ। ਅਤੇ ਇਹ ਫਾਰਮ ਦੇ ਨਾਲ ਤੁਸੀਂ ਆਪਣੇ ਸਾਰੇ ਹੀ ਡਾਕੂਮੈਂਟਸ ਦੀ ਫੋਟੋ ਕਾਪੀਜ਼ ਸੈਲਫ ਅਟੈਸਟਡ ਕਰਕੇ ਅਤੇ ਪਾਸਪੋਰਟ ਸਾਈਜ਼ ਫੋਟੋ ਇਸ ਦੇ ਫਾਰਮ ਦੇ ਉੱਪਰ ਚਿਪਕਾ ਕੇ ਤੁਸੀਂ ਇਸ ਨੂੰ ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਲੈਣਾ ਹੈ ਅਤੇ ਐਨਵਲਪ ਦੇ ਉੱਪਰ ਤੁਸੀਂ application for the post of ਜਿਹੜੀ ਵੀ ਪੋਸਟ ਲਈ ਤੁਸੀਂ ਅਪਲਾਈ ਕਰ ਰਹੇ ਹੋ ਅਤੇ ਡਿਪਾਰਟਮੈਂਟ ਆਫ AIIMS Bathinda ਲਿਖਣਾ ਹੈ ਅਤੇ ਐਨਵਲਪ ਦੇ ਉੱਪਰ ਜੋ ਐਡਰੈਸ ਲਿਖਣਾ ਹੈ, the to the recruitment cell, administrative block, Mandi Dabwali road, AIIMS Bathinda, ਇੱਕ ਸੌ ਇਕਵੰਜਾ ਜ਼ੀਰੋ ਜ਼ੀਰੋ ਇੱਕ, Punjab. ਤੁਸੀਂ ਇਸ ਐਡਰੈਸ ਦੇ ਉੱਪਰ ਇਸ ਆਪਣੇ ਆਫਲਾਈਨ ਐਪਲੀਕੇਸ਼ਨ ਫਾਰਮ ਨੂੰ ਸਪੀਡ ਪੋਸਟ ਜਾਂ ਰਜਿਸਟਰਡ ਪੋਸਟ ਕਰਵਾ ਸਕਦੇ ਹੋ। ਉਹ ਇਸ ਹਿਸਾਬ ਨਾਲ ਕਰਵਾਇਓ ਕਿ ਇਹ ਜੋ ਤੁਹਾਡੀ ਆਫਲਾਈਨ ਐਪਲੀਕੇਸ਼ਨ ਫਾਰਮ ਹੈ, ਇਹ ਤੁਹਾਡਾ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ। ਉਮੀਦ ਕਰਦਾ ਹਾਂ ਵੀ ਸਾਰੀ ਜਾਣਕਾਰੀ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਅਗਰ ਫਿਰ ਵੀ ਕਿਸੇ ਨੂੰ ਡਾਊਟ ਹੈ ਕੋਈ, ਤਾਂ ਇਸ ਜੋ ਭਰਤੀ ਦਾ Full P D F, full notification P D F ਹੈ, ਉਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ AIIMS ਹਸਪਤਾਲ Bathinda ਵਿਖੇ ਨਿਕਲੀ ਹੋਈ ਭਰਤੀ ਬਾਰੇ। ਦੋਸਤੋ, ਤੁਹਾਨੂੰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਜੇਕਰ ਦੱਸੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ।